ਮਿੰਟੂ ਜੀ, ਪਿੱਛੇ ਜੇ ਕੀ ਹੋਇਆ ਮਸਲਾ ਇੱਕ ਕਿ ਪੈਸੇ ਨਾ ਦੇਣ ਕਰਕੇ ਇੱਕ ਵੀਡੀਓ ਇੰਨੀ ਵਾਇਰਲ ਹੋਈ ਜਿਹਦੇ 'ਤੇ ਆਪਾਂ ਗੱਲ ਵੀ ਕੀਤੀ। ਵਾਰੀ ਵਾਰੀ ਮੈਂ ਉਸ ਦਾ ਨਾਮ ਤੇ ਨਹੀਂ ਲੈਂਦਾ, ਪਰ ਪੈਸੇ ਨਾ ਦੇਣ ਕਰਕੇ ਕਈ ਵਾਰੀ ਹੋਰ ਵੀ ਰੌਲੇ ਪੈ ਜਾਂਦੇ ਆ। ਇੱਕ ਆਪਾਂ ਗੱਲਬਾਤ ਪਹਿਲਾਂ ਵੀ ਕੀਤੀ ਕਿ ਕੋਠੀ ਦੇ ਇੱਕ ਬੂਟਿਆਂ ਦਾ ਰੌਲਾ ਆਇਆ ਸੀ, ਹੁਣ ਕਹਿੰਦੇ ਕਿ ਇੱਕ ਬੂਟਿਆਂ ਦਾ ਹੋਰ ਰੌਲਾ ਪੈ ਗਿਆ।
ਹਾਂਜੀ, ਦੇਖੋ ਬੂਟਿਆਂ ਵਾਲਾ ਜਿਹੜਾ ਰੌਲਾ ਨਾ, ਮੈਂ ਅੱਗੇ ਕਾਲ ਕੀਤੀ ਸੀਗੀ ਕਿਉਂਕਿ ਉਹ ਖਬਰ ਵਾਇਰਲ ਹੋ ਰਹੀ ਹੈ ਤੇ ਮੈਂ ਕਿਹਾ ਚਲੋ ਮੇਰੇ ਕੋਲ ਨੰਬਰ ਸੀਗਾ ਤੇ ਹੁਣ ਉਹ ਦੋ ਕਾਲਾਂ ਆਈਆਂ ਪਈਆਂ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਕਾਲ ਲਾਈਏ, ਆਪਾਂ ਦੇਖ ਲਈਏ ਵੀ ਬੂਟਿਆਂ ਦਾ ਕੀ ਰੌਲਾ ਹੈ ਜੀ।
ਤੇ ਜੀ। ਹੂੰ ਹੂੰ ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ।
ਚਲੋ ਤੁਸੀਂ ਓਨਾ ਚਿਰ ਕਰੋ ਗੱਲ।
ਜੀ ਬਿਲਕੁਲ। ਇਹੀ ਆ ਵੀ ਬੂਟਿਆਂ ਵਾਲਾ ਕੀ ਰੌਲਾ ਪੈਂਦਾ, ਜੇ ਫੋਨ ਚੱਕਦੇ ਆ ਤਾਂ ਆਪਾਂ ਨੂੰ ਪਤਾ ਲੱਗ ਜੂ, ਹੈ ਨਾ।
ਹਾਂਜੀ, ਚਲੋ ਆਪਾਂ ਲਾਈਵ ਹੀ ਦੇਖ ਲੈਂਦੇ ਹਾਂ ਜੀ, ਪੁੱਛ ਲੈਂਦੇ ਹਾਂ ਜੀ।
ਕਈ ਵਾਰੀ ਖਬਰਾਂ ਹੋਰ ਕੁਝ ਬਣ ਕੇ ਆ ਜਾਂਦੀਆਂ ਨਾ, ਅਸਲੀਅਤ ਪਤਾ ਲੱਗ ਜਾਂਦੀ ਹੈ, ਫਿਰ ਇਹਦਾ ਤੱਥ ਕੋਈ ਮਿਲ ਜਾਂਦਾ, ਨਾਲੇ ਦੋਸਤਾਂ ਨੂੰ ਵੀ ਪਤਾ ਲੱਗ ਜਾਣ ਕਿ ਭਾਈ ਐਵੇਂ ਅਸੀਂ ਗੱਲ ਨਹੀਂ ਕਰਦੇ।
ਹਾਂਜੀ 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 ਹਾਂਜੀ, ਪੁੱਛ ਲੈਂਦੇ ਹਾਂ ਜੀ। ਨਹੀਂ ਨਹੀਂ, ਅਸੀਂ ਤਾਂ ਪੱਖ ਮਤਲਬ ਕਿ ਲੈਣ ਵਾਸਤੇ ਕੀਤਾ ਸੀਗਾ ਕਿ ਉਹ ਖਬਰ ਵਾਇਰਲ ਹੋਈ ਹੈ ਤੇ ਅਸੀਂ ਉਹਦੇ ਤੇ ਗੱਲ ਕਰ
ਜੀ। ਹੂੰ ਹੂੰ।
ਹੈਲੋ।
ਸਕੀਏ। ਹਾਂਜੀ Bibi Manuke ਜੀ,
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। mintu gurusaria ਅਰਜ਼ ਕਰਦਾ ਜੀ।
ਹਾਂਜੀ ਵੀਰੇ, ਕੀ ਹਾਲ ਹੈ?
ਵਧੀਆ ਜੀ, ਠੀਕ ਹੈ ਜੀ ਬੀਬੀ ਜੀ। ਤੇ ਤੁਹਾਡੀ ਇੱਕ ਖਬਰ ਜਿਹੜੀ ਵਾਇਰਲ ਹੋ ਰਹੀ ਹੈ ਉਸ ਮੁਤਲਕ ਗੱਲ ਕਰਨੀ ਸੀ। ਅਸੀਂ ਲਾਈਵ 'ਚ ਹੀ ਬੈਠੇ ਸੀਗੇ ਜੀ, ਤੁਸੀਂ ਕੋਈ ਆਪਣਾ ਕੋਈ ਵਰਸ਼ਨ ਦੇਣਾ ਹੈ ਤਾਂ ਦੇ ਸਕਦੇ ਹੋ ਕਿ ਉਹ ਖਬਰ ਜਿਹੜੀ ਹੈ ਉਹ ਕਹਿੰਦੇ ਕਿ ਬੂਟੇ ਹੀ ਤੁਸੀਂ ਉੱਦਾਂ ਹੀ ਲੈ ਗਏ ਭਰ ਭਰਾ ਕੇ, ਕੀ ਕਹਾਣੀ ਹੈ ਜੀ?
ਹਾਂਜੀ ਵੀਰ ਜੀ। ਕਿਹੜਾ ਬੂਟਾ?
ਨਰਸਰੀ ਕੋਈ ਤੁਸੀਂ ਉੱਥੇ ਜਗਰਾਉਂ ਦੇ ਲਾਗੇ ਕਹਿੰਦੇ ਜੀ ਪਹਿਲਾਂ ਸੀਲ ਕਰਾ ਦਿੱਤੀ ਤੇ ਉਸ ਤੋਂ ਬਾਅਦ।
ਸੀਲ ਕਰਾਤੀ?
ਹਾਂਜੀ ਹਾਂਜੀ, ਖਬਰ ਵਾਇਰਲ ਹੋ ਰਹੀ ਜੀ ਕੱਲ੍ਹ ਦੀ ਬਹੁਤ ਬੀਬੀ ਜੀ, ਤੁਹਾਨੂੰ ਪਤਾ ਹੀ ਨਹੀਂ ਹੈ ਜੀ।
ਮੈਂ ਕੋਈ ਨਰਸਰੀ ਸੀਲ ਕਰਵਾਤੀ?
ਹਾਂਜੀ, ਨਰਸਰੀ ਸੀਲ ਕਰਨ ਉਪਰੰਤ ਦੱਸ ਦਿਆ ਕਿ ਜੀ ਫਿਰ ਉਸ ਤੋਂ ਬਾਅਦ ਉਹ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹੋਲਡ ਕਰਿਓ। ਮੈਂ ਤੁਹਾਡਾ ਨਾ, ਤਾਂ ਮੈਂ ਤੁਹਾਨੂੰ ਸਪੀਕਰ ਤੇ ਸਪੀਕਰ ਔਨ ਕਰਨ ਲੱਗੀ ਹਾਂ, ਮੇਰੇ ਹਸਬੰਡ ਬੈਠੇ ਆ, ਗੱਲ ਕਰਦੇ ਆ।
ਜੀ ਜੀ, ਕਰਵਾ ਦਿਓ ਜੀ।
ਪ੍ਰੋਫੈਸਰ ਸਾਹਿਬ, ਆਹ ਕਿਹੜੀ ਖਬਰ ਵੀ ਆਪਾਂ ਕੋਈ ਨਰਸਰੀ ਸੀਲ ਕਰਾਤੀ, ਮੁੜ ਕੇ ਬੂਟੇ ਚੱਕ ਕੇ ਲੈ ਗਏ ਉੱਥੋਂ ਸਾਰੇ। ਹੈਲੋ।
ਹੈਲੋ, ਹਾਂਜੀ ਬੀਬੀ ਜੀ।
ਸਰ, ਮੈਨੂੰ ਤਾਂ ਇਹਦੇ ਬਾਰੇ ਸੱਚੀ ਕੋਈ ਨੌਲੇਜ ਨਹੀਂ।
ਨਹੀਂ, ਬਹੁਤ ਖਬਰ ਕੱਲ੍ਹ ਦੀ ਵਾਇਰਲ ਹੋਈ ਹੈ, ਅਸੀਂ ਇਸੇ ਕਰਕੇ ਉਹ ਖਬਰ ਨਹੀਂ ਕੀਤੀ। ਅਸੀਂ ਮਤਲਬ ਕਿ ਉਦੋਂ ਹੀ ਮੁਨਾਸਬ ਸਮਝਿਆ ਕਰਨਾ ਇਸ ਨੂੰ ਕਿ ਜਦੋਂ।
ਮਿੰਟੂ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਇੱਕ ਗੱਲ ਦੱਸਦੀ ਹਾਂ ਮੈਂ।
ਹਾਂਜੀ, ਚਲੋ ਅਸੀਂ ਤੁਹਾਨੂੰ ਕਟਿੰਗ ਭੇਜਦੇ ਹਾਂ ਜੀ, ਅਸੀਂ ਤੁਹਾਨੂੰ WhatsApp ਕਰਦੇ ਹਾਂ ਤੇ।
ਅੱਛਾ, ਤੁਸੀਂ ਕਟਿੰਗ ਭੇਜੋ, ਮੈਂ ਹੁਣੇ ਜਾ ਕੇ ਨਾ ਜਿਹੜੀ ਨਰਸਰੀ ਤੇ ਉੱਥੇ ਜਾ ਕੇ ਵੀਡੀਓ ਕਾਲ ਕਰਾਉਂਗੀ ਤੁਹਾਡੀ, ਹੁਣੇ ਚੱਲੀ ਮੈਂ।
ਹਾਂਜੀ, ਜ਼ਰੂਰ ਭੇਜ ਦਿੰਦੇ ਬੀਬੀ ਜੀ। ਅੱਛਾ ਠੀਕ ਹੈ ਜੀ, ਅਸੀਂ ਤੁਹਾਨੂੰ ਲਾਈਵ 'ਚ ਆ, ਵੀਡੀਓ ਕਾਲ ਤੇ ਨਹੀਂ ਲੈ ਸਕਾਂਗੇ, ਪਰ ਤੁਹਾਡਾ ਜੋ ਵੀ ਵਰਸ਼ਨ ਹੋਇਆ ਅਸੀਂ ਜ਼ਰੂਰ ਚਲਾਵਾਂਗੇ ਜੀ, ਕੋਈ ਗੱਲ ਨਹੀਂ ਹੈ ਜੀ।
ਮੈਨੂੰ ਕਟਿੰਗ ਭੇਜੋ ਵੀਰੇ, ਛੋਟੇ ਵੀਰੇ।
ਜੀ ਹੁਣੇ ਜੀ, ਹੁਣੇ ਜੀ, ਹੁਣੇ ਜੀ।
ਓਕੇ ਓਕੇ।
ਲਓ ਜੀ, ਉਹ ਕਹਿੰਦੇ ਆ ਕਿ ਦੇਖੋ ਖਬਰ ਦੇ ਮੁਤਾਬਕ ਤੇ ਉਹ ਜਿਹੜੇ ਪੱਤਰਕਾਰ ਦੀ ਖਬਰ ਹੈ ਜੋ ਕਟਿੰਗ ਹੈ ਸਾਹਿਬ, ਤੁਸੀਂ ਉਹ ਕਰੋ ਫਾਰਵਰਡ, ਸਾਡੀ ਤਕਨੀਕੀ ਟੀਮ ਨੂੰ ਅਪੀਲ ਹੈ ਕਿ ਉਹ ਸਾਨੂੰ ਫਾਰਵਰਡ ਕਰੋ, ਅਸੀਂ ਅੱਗੇ ਕਰ ਦਈਏ।
ਜੀ ਮਿੰਟੂ ਜੀ ਵੇਖੋ। ਜੀ। ਹੂੰ। ਹਾਂਜੀ ਹਾਂਜੀ। ਹਾਂ, ਉਹ ਤੁਹਾਨੂੰ ਭੇਜ ਦਿੰਦੇ ਨੇ ਤਕਨੀਕੀ ਟੀਮ ਵਾਲੇ, ਆਪਾਂ ਇਹਨੇ ਗੱਲ ਕਰਦੇ ਹਾਂ ਅਗਲੀ।
ਤੇ ਅੱਛਾ, ਇੰਟਰਸਟਿੰਗ ਗੱਲ ਇਹ ਆ ਕਿ ਕੱਲ੍ਹ ਦੀ ਇਹ ਖਬਰ ਬਹੁਤ ਵਾਇਰਲ ਹੋਈ ਆ।
ਜੀ।
ਹੁਣ ਬੀਬੀ ਮਾਣੂਕੇ ਜੀ, ਉਹਨਾਂ ਦਾ ਹੀ ਨੰਬਰ ਸੀਗਾ, ਉਹਨਾਂ ਦੀ ਆਵਾਜ਼ ਸੀਗੀ ਤੇ ਉਹਨਾਂ ਨੇ ਮੇਰੀ ਵੀ ਆਵਾਜ਼ ਪਛਾਣ ਲਈ ਹੈ।
ਹੂੰ, ਬਿਲਕੁਲ। ਜੀ। ਹੂੰ ਹੂੰ।
ਉਹ ਕਹਿੰਦੇ ਕਿ ਸਾਨੂੰ ਤੇ ਪਤਾ ਹੀ ਨਹੀਂ, ਇਲਮ ਹੀ ਨਹੀਂ। ਹੁਣ ਜਿਹੜੇ ਉਹ ਪੱਤਰਕਾਰ ਹੈ, ਮੈਂ ਉਹਨਾਂ ਨੂੰ ਜਾਣਦਾ ਸੀ, ਇੱਕ ਅਖਬਾਰ ਦੇ ਵਿੱਚ ਮਤਲਬ ਕਿ ਇਕੱਠੇ ਹੀ ਕੰਮ ਕਰਦੇ ਸੀ।
ਕਮਾਲ ਹੈ ਵੈਸੇ।
ਉਹ ਵੀ ਉਸੇ ਅਖਬਾਰ 'ਚ ਕੰਮ ਕਰਦੇ ਸੀਗੇ, ਮੈਂ ਵੀ ਉਸੇ ਅਖਬਾਰ 'ਚ ਕੰਮ ਕਰਦਾ ਸੀ।
ਜੀ। ਹੂੰ।
ਉਹਨਾਂ ਦੇ ਨਾਮ ਹੇਠ ਉਹ ਖਬਰ ਛਪੀ ਆ।
ਜੀ।
ਹੁਣ ਇਹ ਜਿਹੜੀ ਹੈ, ਇਹ ਆਪਾਂ ਦੇਖਦੇ ਹਾਂ ਭੇਜ ਕੇ ਉਹਨਾਂ ਨੂੰ ਕਿ ਬਈ ਕਿਤੇ ਇਹ ਤੇ ਨਹੀਂ ਹੈ ਕਿ ਕਿਸੇ ਨੇ ਬਣਾਈ ਆ।
ਹੂੰ।
ਉਹ ਕਹਿੰਦੇ ਆ ਜੀ ਕਿ ਅਸੀਂ ਤੇ ਇਸ ਗੱਲ ਤੋਂ ਜਾਣੂ ਹੀ ਨਹੀਂ ਆ। ਤੇ ਕਮਾਲ ਦੀ ਗੱਲ ਆ ਕਿ ਫੇਸਬੁੱਕ ਤੇ ਤਾਂ ਲੋਕਾਂ ਨੇ ਬਾਈ ਠਾ ਠਾ ਲਾ ਰੱਖੀ ਆ।
ਬਿਲਕੁਲ ਬਿਲਕੁਲ।
ਮਤਲਬ ਕਿ ਇਹਦਾ ਮਤਲਬ ਇਹ ਹੈ ਕਿ PR team ਜਿਹੜੀ ਹੈ ਇਹਨਾਂ ਦੀ, ਜਿਹੜੀ ਮਤਲਬ ਕਿ ਸਿਰਫ ਇਹਨਾਂ ਦੇ ਪੋਜ਼ ਪਾਉਣ ਲਈ ਆ, ਇਦਾਂ ਦੀ ਕੱਢ।
ਜਾਂ ਕੋਈ ਹੱਕ ਦੀ ਖਬਰ, ਕੋਈ ਗੱਲ ਹੈ ਤੇ ਉਹੀ ਕਰਨੀ।
ਸਰ ਅੱਗੇ ਅੱਗੇ ਕੀ ਹੁੰਦਾ ਸੀਗਾ, ਚਲੋ ਆਪਾਂ ਵੇਟ ਕਰਦੇ, ਜੇ ਉਹਨਾਂ ਦੀ ਫੇਰ ਆ ਗਈ ਕਾਲ, ਆਪਾਂ ਫੇਰ ਸਪੀਕਰ ਤੇ ਲੈ ਕੇ ਤੇ ਬਾਈ ਗੱਲ ਕਰ ਲਵਾਂਗੇ, ਕਿਉਂਕਿ ਇਹੀ ਚੀਜ਼ ਹੁੰਦੀ ਆ।
ਹੂੰ।
ਮੇਰਾ ਯਤਨ ਇਹੀ ਰਹਿੰਦਾ ਕਿ ਅਸੀਂ ਦੂਜੇ ਪੱਖ ਨੂੰ ਵੀ ਨਾਲ ਲੈ ਕੇ ਚੱਲੀਏ।
ਜੀ। ਬਿਲਕੁਲ।
ਪਰ ਜੋ ਇਹ ਖਬਰ ਵਾਇਰਲ ਹੋਈ ਆ, ਕਥਿਤ ਤੌਰ ਤੇ ਇਹਦੇ ਵਿੱਚ ਦਾਅਵਾ ਇਹ ਹੋਇਆ ਕਿ ਬਈ ਇੱਕ ਕੋਈ ਨਰਸਰੀ ਸੀਗੀ, ਉੱਥੋਂ ਮਤਲਬ ਕਿ ਬੂਟੇ ਇਹਨਾਂ ਨੇ ਮੰਗਾਏ, ਉਹਨਾਂ ਨੇ ਨਹੀਂ ਦਿੱਤੇ, ਉਹ ਸੀਲ ਹੋ ਗਈ ਜੀ।
ਹੂੰ। ਜੀ। ਹੂੰ।
ਤੇ ਉਹਤੇ ਬਾਅਦ ਮਤਲਬ ਫੇਰ ਯੈਸ ਹੋ ਗਈ, ਉਹ ਸੀਲ ਹਟਾ ਦਿੱਤੀ ਗਈ ਤੇ ਗੱਡੀ ਭਰ ਕੇ ਬੂਟੇ ਚਲੇ ਗਏ।
ਉਸ ਨੂੰ ਹਾਂ ਖੁਲਵਾਉਣ ਦੇ ਇਵਜ਼ ਦੇ ਵਿੱਚ ਕਹਿ ਲਓ। ਜੀ।
ਇਹ ਤੇ ਖਬਰ ਦੇ ਵਿੱਚ ਲਿਖ ਰਹੇ ਨੇ ਜਨਾਬ ਕਿ ਜੀ ਮਤਲਬ ਕਿ ਅਸੀਂ ਵਰਸ਼ਨ ਲੈਣ ਵੀ ਗਏ ਉਹਨਾਂ ਦੇ ਘਰੇ, ਤੇ ਇਹਨਾਂ ਦੇ ਪਤੀ ਜਿਹੜੇ ਆ ਉਹ ਕਹਿੰਦੇ ਕਿ ਨਹੀਂ ਜੀ ਬਾਈ ਉਹ ਤੇ ਘਰੇ ਨਹੀਂ ਅੱਗੇ ਆਰਾਮ ਕਰ ਰਹੇ, ਤੇ ਉਹ ਕਹਿੰਦੇ ਜੀ ਸਾਨੂੰ ਤੇ ਬੋਲਣ ਦੀ ਆਵਾਜ਼ ਸੁਣਾਈ ਦੇ ਰਹੀ ਸੀ।
ਹੂੰ। ਹੂੰ। ਹੂੰ।
ਪਰ ਇਹ ਚੀਜ਼ਾਂ ਜਿਹੜੀਆਂ ਨੇ ਮੇਰੇ ਖਿਆਲ ਦੇ ਨਾਲ ਦੇਖੋ, ਉੱਦਾਂ ਤੇ ਆਪਾਂ ਵੇਖਦੇ ਆ ਕਿ ਬੜੇ ਅਪ ਟੂ ਡੇਟ ਰਹਿੰਦੇ ਨੇ ਸਾਰੇ ਲੀਡਰ, ਤਾਂ ਹੁਣ ਇਹ ਕਹਿੰਦੇ ਆ ਕਿ ਜੀ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ।
ਜੀ।
ਕਮਾਲ ਦੀ ਗੱਲ ਹੈ ਕਿ ਇਸ ਵਾਇਰਲ ਖਬਰ ਨੇ ਤਰਥੱਲੀ ਲਿਆਂਦੀ ਹੋਈ ਆ ਕੱਲ੍ਹ ਦੀ, ਬੜੀ ਟਰੋਲਿੰਗ ਹੋ ਰਹੀ ਆ।
ਹੂੰ। ਬਿਲਕੁਲ ਬਿਲਕੁਲ। ਇਹ ਹੋ ਨਹੀਂ ਸਕਦਾ ਮਿੰਟੂ ਜੀ ਕਿ ਜਮਾ ਹੀ ਨਾ ਪਤਾ ਹੋਵੇ, ਜੇ ਮੰਨ ਲਓ ਝੂਠੀ ਵੀ ਹੈ, ਜੇ ਝੂਠ ਵੀ ਹੋਵੇ ਤਾਂ ਵੀ ਤੇ ਪਤਾ ਤੇ ਲੱਗ ਹੀ ਜਾਂਦਾ ਬਿਲਕੁਲ, ਹੈ ਨਾ।
ਮੈਨੂੰ ਤੇ ਸਮਝ ਨਹੀਂ ਲੱਗੀ ਹੈ ਜੀ। ਚਲੋ ਆਪਾਂ ਹਾਂ ਜੀ, ਗੱਲ ਇਹ ਆ ਕਿ ਬਈ ਮਸਲਾ ਜਿਹੜਾ ਹੈ ਨਾ, ਇੱਕ ਦੋਸਤ ਕਹਿ ਰਿਹਾ ਕਿ ਅੱਜ ਤਾਂ ਸਵਾਦ ਆ ਗਿਆ।
ਹੂੰ।
ਇਹ ਸਾਰਾ ਅੰਦਾਜ਼ ਸਾਡਾ ਇਸ ਤਰ੍ਹਾਂ, ਮੈਂ ਕੱਲ੍ਹ ਵੀ ਉਦੋਂ ਤੁਹਾਨੂੰ ਦੱਸਿਆ ਸੀ ਨਾ ਪਰਸੋਂ, ਸਾਡਾ ਅੰਦਾਜ਼ ਇਸ ਤਰ੍ਹਾਂ ਦਾ ਹੀ ਹੈ ਜੀ।
ਜੀ। ਜੀ। ਬਿਲਕੁਲ। ਹੂੰ।
ਮਤਲਬ ਕਿ ਚਾਹੇ ਕੋਈ ਵੀ ਹੈ ਸਾਹਮਣੇ, ਅਸੀਂ ਨਾ ਕਿਸੇ ਨੂੰ ਨਿਸ਼ਾਨਾ ਬਣਾਇਆ ਕਦੇ, ਨਾ ਕਿਸੇ ਦਾ ਪੱਖ ਪੂਰੀਏ, ਤੇ ਨਾ ਹੀ ਅਸੀਂ ਮਿੱਥ ਕੇ ਕਿਸੇ ਨੂੰ ਬਦਨਾਮ ਕਰਦੇ ਹਾਂ।
ਜੀ ਜੀ।
ਪਰ ਜਦੋਂ ਸਵਾਲ ਕਰਦੇ ਹਾਂ ਸਾਹਿਬ, ਲਿਆਕਤ ਜ਼ਰੂਰ ਰਹਿੰਦੀ ਆ, ਪਰ ਇਹ ਨਹੀਂ ਹੈ ਕਿ ਜੱਕ ਆ ਜਾਊਗੀ।
ਬਿਲਕੁਲ। ਜੀ।
ਅਸੀਂ ਕਿਸੇ ਕੋਲੋਂ ਜੱਕਦੇ ਨਹੀਂ, ਸਿੱਧੀ ਗੱਲ ਜਿਹੜੀ ਆ ਉਹ ਕਰਨੀ ਆ।
ਜੀ ਜੀ।
ਤਾਂ ਗੱਲ ਇਹ ਆ ਕਿ ਇਹਨਾਂ ਦੀ ਪਹਿਲਾਂ ਤੁਹਾਨੂੰ ਪਤਾ ਹੀ ਆ ਕੋਠੀ ਵਾਲੀ ਜਿਹੜੀ ਕਹਾਣੀ ਸੀ ਉਹ ਕਿੰਨੀ ਉਲਝੀ, ਉਧਰ ਆਪਾਂ ਨਾ ਪਈਏ।
ਹੂੰ ਹੂੰ।
ਪਰ ਮੇਰੇ ਖਿਆਲ ਦੇ ਨਾਲ ਹੁਣ ਏਡੀ ਵੱਡੀ ਖਬਰ, ਇਹ ਅਣਜਾਣ ਨੇ, ਇਹਨਾਂ ਦੀ ਟੀਮ ਅਣਜਾਣ ਹੈ। ਇਹ ਇੱਕ ਹੋਰ ਵੱਡਾ ਸਵਾਲ ਹੈ ਕਿ ਤੁਸੀਂ ਅਪ ਟੂ ਡੇਟ ਕਿੰਨਾ ਰਹਿ ਰਹੇ ਹੋ।
ਜੀ। ਬਿਲਕੁਲ। ਹੂੰ।
ਅੱਗੇ ਕੀ ਹੁੰਦਾ ਸੀਗਾ ਸਾਹਿਬ, ਅਸੀਂ ਜਦੋਂ ਮਤਲਬ ਕਿ ਨਾ ਅਖਬਾਰ 'ਚ ਕੰਮ ਕਰਦੇ ਸੀ, ਇਹ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਤਾਂ ਸਾਡਾ ਜਿਹੜਾ DPRO ਦਫ਼ਤਰ ਹੁੰਦਾ ਸੀਗਾ ਸਭ, ਮਤਲਬ ਕਿ ਉਹ ਜਿਹੜੀਆਂ ਆਲੋਚਨਾਤਮਕ ਖਬਰਾਂ ਵੀ ਹੁੰਦੀਆਂ ਸੀ ਨਾ, ਉਹ ਵੀ ਮੰਗਾਈਆਂ ਜਾਂਦੀਆਂ ਸਨ ਟੇਬਲ ਤੇ, ਸੰਬੰਧਿਤ ਅਧਿਕਾਰੀਆਂ ਵੱਲੋਂ ਜਾਂ ਸੰਬੰਧਿਤ ਮਿਨਿਸਟਰਾਂ ਵੱਲੋਂ ਜਾਂ ਮੁੱਖ ਮੰਤਰੀ, ਕਿਉਂਕਿ ਆਪਣੇ ਜ਼ਿਲ੍ਹੇ ਦਾ ਸੀਗਾ, ਤਾਂ ਉਹ ਟੇਬਲ ਤੇ ਜਾਂਦੀਆਂ ਸੀ ਖਬਰਾਂ।
ਜੀ। ਹੂੰ। ਹੂੰ। ਜੀ। ਹੂੰ ਹੂੰ। ਜੀ। ਹੂੰ।
ਤਾਂ ਅੱਜ ਦੀ ਤਰੀਕ ਦੇ ਵਿੱਚ ਜਦੋਂ ਯੋਗੀ ਸਿੱਧਮ ਸਿੱਧਾ ਲਾਈਵ ਦਾ, ਤਾਂ ਕਮਾਲ ਹੈ ਕਿ ਬਈ ਤੁਸੀਂ ਇਹੋ ਜਿਹੀ ਕੋਈ ਨਿੰਦਿਆ ਨਖੇਦੀ ਵੀ ਨਹੀਂ ਕੀਤੀ।
ਬਿਲਕੁਲ।
ਹੁਣ ਤੁਸੀਂ ਕਹਿ ਰਹੇ ਹੋ ਤਾਂ ਇੰਨੇ ਮਿੰਟ ਹੋ ਗਏ ਹੋ, ਮੈਂ ਤਾਂ ਹੁਣ ਗੱਲ ਨੂੰ ਲਮਕਾ ਵੀ ਕਾਫੀ ਦਿੱਤਾ ਤੇ ਹਜੇ ਤੱਕ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ, ਜਦ ਕਿ ਉਹਨਾਂ ਨੇ ਮੈਸੇਜ ਆਪਣਾ ਦੇਖ ਲਿਆ ਸ਼ਾਇਦ 4 ਮਿੰਟ ਪਹਿਲਾਂ।
ਹੂੰ। ਜੀ। ਦੇਖ ਲਿਆ ਹੈ, ਬਿਲਕੁਲ। ਹੂੰ। ਚਲੋ ਖੈਰ ਆਪਾਂ ਉਡੀਕ ਕਰਦੇ ਹਾਂ।
ਤਾਂ ਖੈਰ ਜੇ ਉਹਨਾਂ ਦਾ ਆਏਗਾ, ਪਰ ਇਹ ਤਾਂ ਸਭ ਫਿਰ ਬੜੀ ਬਦਨਾਮੀ ਜੀ ਹੋ ਜਾਂਦੀ ਹੈ ਨਾ। ਕੋਈ ਦਰਜੀ ਦੇ ਪੈਸੇ ਮਾਰ ਜਾਂਦਾ, ਉਹਦਾ ਰੌਲਾ ਪੈ ਜਾਂਦਾ ਜੀ, ਕੋਈ ਹਲਵਾਈ ਦੇ ਪੈਸੇ ਮਾਰ ਲੈਂਦਾ ਜੀ।
ਹੂੰ। ਜੀ।
ਇਹ ਤੇ ਬਈ ਲੀਡਰਾਂ ਬਾਰੇ ਤਾਂ ਫਿਰ ਹੁਣ ਮੇਰੇ ਖਿਆਲ ਦੇ ਨਾਲ ਜੇ ਉਸ ਟਾਈਮ ਦੀਆਂ ਜੇ ਆਪਾਂ ਗੱਲਾਂ ਕਰੀਏ, ਜਿਵੇਂ ਦਾਈਆਂ ਜਨਮ ਕਰਵਾਉਂਦੀਆਂ ਸੀ ਬੱਚੇ ਦੀਆਂ, ਤਾਂ ਲੀਡਰਾਂ ਦਾ ਤਾਂ ਮੇਰੇ ਖਿਆਲ ਦੇ ਨਾਲ ਉਹ ਹੋ ਸਕਦਾ ਸੀ ਜੇ ਉਹ ਪੁਰਾਣਾ ਸਮਾਂ ਹੁੰਦਾ ਤੇ ਅੱਜ ਵਰਗੇ ਲੀਡਰ ਹੁੰਦੇ ਤੇ ਕੋਈ ਨਾ ਕੋਈ ਦਾਈ ਵੀ ਆ ਜਾਂਦੀ ਕਿ ਬੱਚੇ ਦਾ ਜਨਮ ਕਰਾਇਆ ਸੀਗਾ ਜੀ, ਵਧਾਈ ਉਹਦੇ ਵੀ ਚੱਜ ਨਾਲ ਨਹੀਂ ਦਿੱਤੀ।
ਹੂੰ ਜੀ। ਹੂੰ। ਵਧਾਈ ਵਧੂਈ ਦੇ ਦਿਓ।
ਇਹੋ ਜਿਹੇ ਰੌਲੇ ਪੈ ਰਹੇ ਨੇ ਸਾਹਿਬ, ਇਹੋ ਜਿਹੇ ਰੌਲੇ ਪੈ ਰਹੇ ਨੇ। ਤਾਂ ਲਓ ਜੀ, ਅਸੀਂ ਸਪਸ਼ਟ ਕਰਵਾਉਣਾ ਚਾਹਿਆ, 5 ਮਿੰਟ ਹੋ ਗਏ ਨੇ, ਉਹਨਾਂ ਦੀ ਬੈਕ ਕਾਲ ਨਹੀਂ ਆਈ।
ਜੀ। ਹੂੰ।
ਗੱਲ ਇਹ ਹੈ ਕਿ ਬਈ ਬੂਟਿਆਂ ਦਾ ਰੌਲਾ ਇੱਕ ਖਾਸਾ ਪੈ ਗਿਆ ਤੇ ਹੁਣ ਤੱਕ ਬੂਟਿਆਂ ਦੀ ਕੋਈ ਸ਼ੰਗਾਈ ਜਿਹੜੀ ਹੈ ਉਹ ਹਲੇ ਤੱਕ ਨਹੀਂ ਹੋਈ।
ਹੂੰ।
ਹੁਣ ਤੱਕ ਤੇ ਮੈਨੂੰ ਲੱਗਦਾ ਕਿ ਬਈ ਬੂਟੇ ਜਿਹੜੇ ਵੱਡੇ ਹੋ ਜਾਣੇ ਗੱਲ ਕਰਦੇ ਕਰਦੇ।
ਨਹੀਂ ਹੋਈ। ਚਲੋ ਭਾਈ ਉਹਨਾਂ ਨੇ ਕਿਹਾ ਵੀਡੀਓ ਕਾਲ, ਕੀ ਪਤਾ ਜਾਓ ਨਰਸਰੀ ਚਲੇ ਜਾਣ ਤੇ ਜਾ ਕੇ ਵੀਡੀਓ ਕਾਲ ਕਰਵਾ ਦੇਣ ਤੇ।
ਹਾਂਜੀ, ਕਰਵਾ ਦਿਓ ਜੀ, ਸਾਨੂੰ ਕੋਈ ਚੱਕਰ ਨਹੀਂ ਹੈਗਾ ਜੀ, ਕਰਵਾ ਦਿਓ ਜੀ, ਕੋਈ ਗੱਲ ਨਹੀਂ ਹੈ। ਪਰ ਕਾਫੀ ਇਹ ਖਬਰ ਜਿਹੜੀ ਹੈ ਕੱਲ੍ਹ ਦੀ ਵਾਇਰਲ ਹੋਈ ਹੈ, ਪਰ ਇਹ ਸਾਡੇ ਵਾਸਤੇ ਇੱਕ ਹੋਰ ਅਲੋਕਾਰੀ ਗੱਲ ਹੈ ਕਿ ਜਿਸ ਪੱਤਰਕਾਰ ਦੇ ਨਾਮ ਤੇ ਖਬਰ ਲੱਗੀ ਹੈ ਉੱਥੋਂ ਦਾ ਹੀ ਲੋਕਲ ਪੱਤਰਕਾਰ ਹੈ, ਮੈਂ ਜਾਣਦਾ, ਤੇ ਬੀਬੀ ਜੀ ਕਹਿ ਰਹੇ ਆ ਕਿ ਸਾਨੂੰ ਤੇ ਖਬਰ ਬਾਰੇ ਪਤਾ ਹੀ ਨਹੀਂ ਹੈ।
ਹੂੰ, ਵਾਇਰਲ ਹੋ ਰਹੀ ਹੈ। ਹੂੰ। ਜੀ। ਹੂੰ ਹੂੰ। ਜੀ। ਚਲੋ ਮਿੰਟੂ ਜੀ, ਥੋੜ੍ਹਾ ਜਿਹਾ ਹੋਰ ਇੰਤਜ਼ਾਰ ਕਰ ਲੈਂਦੇ ਹਾਂ, ਚੱਲਦੇ ਪ੍ਰੋਗਰਾਮ ਦੇ ਵਿੱਚ ਫੋਨ ਆ ਗਿਆ ਜਾਂ ਭਾਈ ਵੀਡੀਓ ਕਾਲ ਹੀ ਆ ਗਈ ਤੇ ਉਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਆਂਗੇ ਆਪਾਂ ਤੇ।
ਜ਼ਰੂਰ ਜੀ ਜ਼ਰੂਰ, ਲਓ ਇਹ ਕਿਹੜੀ ਗੱਲ ਆ, ਸਾਡਾ ਕੰਮ ਮਤਲਬ ਕਿ ਖੁੱਲ੍ਹਾ ਹੀ ਹੈ ਜੀ, ਜਦੋਂ ਮਰਜ਼ੀ ਕੋਈ ਆਪਦਾ ਪੱਖ ਰੱਖੇ, ਆਪਾਂ ਕਿਹਾ ਨਾ ਕਿ ਤੁਸੀਂ ਅਪਡੇਟ ਕਰਾ ਦਿਓ ਜੀ, ਕੋਈ ਚੱਕਰ ਨਹੀਂ ਹੈ।
ਜੀ ਜੀ ਜੀ। ਹੂੰ। ਜੀ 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 ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਆ, ਵੈਸੇ ਹੋ ਨਹੀਂ ਸਕਦਾ, ਕਹਿੰਦੇ ਕਿ ਅੱਜ ਦੇ ਸੋਸ਼ਲ ਮੀਡੀਆ ਦੌਰ ਦੇ ਵਿੱਚ ਕੋਈ ਖਬਰ ਇੰਨੀ ਵਾਇਰਲ ਹੋ ਜਾਏ ਤੇ ਬੰਦੇ ਨੂੰ ਪਤਾ ਨਾ ਹੋਵੇ। ਗੁਰਪਾਲ ਸਿੰਘ ਜੀ ਕਹਿ ਰਹੇ ਨੇ ਕਿ ਬੇਬਾਕ ਪੱਤਰਕਾਰੀ ਦੇ ਪੰਜਾਬੀ ਫੈਨ ਹੈ। ਔਰ ਗੁਰਿੰਦਰਦੀਪ ਜੀ ਵੀ ਕਹਿ ਰਹੇ ਨੇ ਕਿ ਭਾਈ ਤੁਹਾਡੀਆਂ ਖਬਰਾਂ ਸੁਣ ਕੇ ਸੱਚੀ ਦਿਲ ਭਰ ਜਾਂਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡਾ ਮਾਣ ਰੱਖਦੇ ਹੋ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡਾ ਮਾਣ ਰੱਖ ਸਕੀਏ। ਖੈਰ ਮਿੰਟੂ ਜੀ, ਕੋਠੀ ਦੀ ਗੱਲ ਹੋਈ ਹੈ ਤੇ ਇੱਕ ਕੋਠੀ ਦੀ ਗੱਲ ਹੋਰ ਵੀ ਕਰ ਲਈਏ ਆਪਾਂ। ਇਹ ਕੋਠੀ ਵਾਲਾ ਨਾਲ ਬੂਟਿਆਂ ਵਾਲਾ ਮਸਲਾ ਕੀ ਹੈ, ਇਹ ਹੌਲੀ ਹੌਲੀ ਸਮਝ ਆ ਜਾਣਾ ਆਪਣੇ ਜੇ ਆਇਆ ਸਾਹਮਣੇ ਤੇ।
ਨਹੀਂ, ਜਿਹੜਾ ਇਹ ਏਰੀਆ ਹੈ ਨਾ ਜਗਰਾਉਂ, ਮੈਂ 1 ਮਿੰਟ ਰੋਕ ਦਿਓ, ਇੱਥੇ ਮਾਈਨਿੰਗ ਦਾ ਵੀ ਰੌਲਾ ਪੈ ਜਾਂਦਾ ਸਰ, ਕੋਠੀ ਦਾ ਵੀ ਰੌਲਾ ਪੈ ਜਾਂਦਾ, ਅੱਗੇ ਰਜਿਸਟਰੀਆਂ ਦਾ ਰੌਲਾ ਪਿਆ, ਫਿਰ ਕੌਂਸਲ ਵਾਲਾ ਜਿਹੜਾ ਸੀਗਾ ਪ੍ਰਧਾਨ ਉਹਦੇ ਨਾਲ ਰੌਲਾ ਪਿਆ, ਬਹੁਤ ਰੌਲੇ ਪੈਂਦੇ ਨੇ।
ਜੀ। ਹੂੰ। ਹੂੰ।
ਤਾਂ ਸੱਚੀਓ ਬੀਬੀ ਜੀ, ਮਤਲਬ ਕਿ ਜਿਹੜੀ ਇਹਨਾਂ ਦੀ ਪਹਿਲੀ ਪਾਰੀ ਸੀ ਠੀਕ ਰਹੀ, ਪਰ ਦੂਜੀ ਪਾਰੀ 'ਚ ਕਾਫੀ ਵਿਵਾਦ ਪੈਦਾ ਹੋਇਆ।
ਹੂੰ
ਮੈਂ ਨਹੀਂ ਕਹਿੰਦਾ ਕਿ ਕਿਹੜੀ ਧਿਰ ਸਹੀ ਹੈ, ਕਿਹੜੀ ਧਿਰ ਗਲਤ ਹੈ।
ਹੂੰ।
ਤਾਂ ਗੱਲ ਇਹ ਹੈ ਕਿ ਬਈ ਇਹ ਮਸਲਾ ਜਿਹੜਾ ਉਹ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ ਕਿ ਇੱਦਾਂ ਤੁਹਾਡੇ ਵਿਵਾਦ ਜਿਹੜੇ ਆ ਸਿਲਸਿਲੇਵਾਰ ਤਰੀਕੇ ਨਾਲ ਵਧਣ, ਤੁਹਾਡੀ ਛਵੀ ਖਰਾਬ ਹੁੰਦੀ ਹੈ ਜੀ।
ਜੀ। ਹੂੰ। ਜੀ ਜੀ ਜੀ।
ਇਹ ਕੋਈ ਕਹਿ ਰਹੇ ਨੇ ਕਿ ਕਿਹੜੇ ਅਖਬਾਰ 'ਚ ਲੱਗੀ ਹੈ ਖਬਰ ਨਰਸਰੀ ਵਾਲੀ? ਇਹ ਸਰ ਮੈਨੂੰ ਲੱਗਦਾ ਕਿ ਲੋਕਲ ਹੀ ਹੈ, ਹੁਣ ਤਾਂ ਉਹ ਪਤਾ ਨਹੀਂ ਰਿਪੋਰਟਰ ਕਿਹੜੇ ਅਖਬਾਰ 'ਚ ਕੰਮ ਕਰਦੇ ਹੋਣਗੇ, ਪਰ ਜਿਸ ਰਿਪੋਰਟਰ ਦੇ ਨਾਮ ਤੇ ਲੱਗੀ ਹੈ, ਠੀਕ ਹੈ ਜੀ, ਉਹ ਰਿਪੋਰਟਰ, ਮੈਂ ਜਿਵੇਂ ਕਿਹਾ ਕਿ ਅਸੀਂ ਇੱਕੋ ਹੀ ਅਖਬਾਰ ਲਈ ਕੰਮ ਕਰਦੇ ਸੀ, ਉਹਨਾਂ ਦੀਆਂ ਖਬਰਾਂ ਉਦੋਂ ਜਗਰਾਉਂ ਤੋਂ ਲੱਗਦੀਆਂ ਹੁੰਦੀਆਂ ਸੀ, ਇੱਧਰੋਂ ਸਿੱਧਵਾਂ ਬੇਟ ਵਾਲੀ ਸਾਈਡ ਤੋਂ ਜੀ।
ਜੀ ਜੀ। ਹੂੰ। ਜੀ ਜੀ ਜੀ।
ਤਾਂ ਉੱਧਰੋਂ ਮੇਰੇ ਖਿਆਲ ਦੇ ਨਾਲ ਕਹਿ ਲਓ ਕਿ ਆ ਗਿਆ ਜੀ Bibi Sarabjit Manuke ਜੀ ਦਾ, ਇਹ ਇਹਨਾਂ ਨੇ ਬਿੱਲ ਭੇਜ ਦਿੱਤਾ ਜੀ 4340 ਰੁਪਏ ਦਾ।
ਜੀ। ਹੂੰ।
ਅਸੀਂ ਅਪਡੇਟ ਕਰ ਦਈਏ, ਦਿਖਾ ਵੀ ਦਈਏ। ਆਹ ਦੇਖੋ ਜੀ, ਇਹਨਾਂ ਨੇ ਬਿੱਲ ਭੇਜਿਆ ਹੈ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਤਾਂ ਇਹ ਪਾਮ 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 ਕੁਛ ਇਸ ਤਰ੍ਹਾਂ ਦੇ, ਮਤਲਬ ਕਿ ਚਾਰ ਵੈਰਾਈਟੀਆਂ ਦੇ ਇਹ ਬੂਟੇ ਨੇ, ਟੋਟਲ 22 ਪੀਸ ਬਣਦੇ ਆ, 4340 ਦੇ ਆ ਜੀ।
ਹੂੰ।
ਤਾਂ ਮਤਲਬ ਕਿ ਹਾਂਜੀ, ਮੈਂ ਤਰੀਕ ਦਾ ਵੀ ਯਤਨ ਕਰਦਾ, 13 ਜਨਵਰੀ 2025 ਦਾ।
ਕਿੰਨੀ ਤਰੀਕ ਦੇ ਨੇ ਮਿੰਟੂ ਜੀ ਇਹ? ਜੀ।
ਅਤੇ ਇਹ ਕੋਈ ਜਿਹੜੀ ਨਰਸਰੀ ਹੈ Techno Care Nursery and Garden Centre.
ਹੂੰ।
ਸੋ ਇਹਨਾਂ ਨੇ ਬਿੱਲ ਭੇਜ ਦਿੱਤਾ ਜੀ, ਅਸੀਂ ਅਪਡੇਟ ਕਰ ਦਿੱਤਾ।
ਜੀ।
ਸੋ ਇਹਨਾਂ ਨੇ ਆਪਣੀ ਡਿਊਟੀ ਨਿਭਾ ਦਿੱਤੀ, ਅਸੀਂ ਆਪਣੀ ਡਿਊਟੀ ਨਿਭਾ ਦਿੱਤੀ ਹੈ।
ਹੂੰ ਹੂੰ ਹੂੰ।
ਸੋ ਇਹੀ ਚੀਜ਼ ਹੈ ਸਾਹਿਬ ਕਿ ਅਸੀਂ ਹਮੇਸ਼ਾ ਆਪਣਾ ਦਰਵਾਜ਼ਾ ਖੁੱਲ੍ਹਾ ਰੱਖਦੇ ਹਾਂ ਕਿ ਕੋਈ ਕਿਸੇ ਵੇਲੇ ਵੀ ਆਪਣਾ ਪੱਖ ਰੱਖ ਸਕਦਾ ਹੈ।
ਬਿਲਕੁਲ। ਹੂੰ।
ਅਸੀਂ ਵਨ ਸਾਈਡਡ ਏਜੰਡਾ ਨਾ ਚਲਾਈਏ, ਨਾ ਚਲਾਉਣਾ ਹੈ।
ਬਿਲਕੁਲ। ਜੀ।
ਉਹਨਾਂ ਦਾ ਸੁਨੇਹਾ ਆਇਆ ਤੇ ਆਪਾਂ ਉਹ ਸੁਨੇਹਾ ਜਿਹੜਾ ਕਰ ਦਿੱਤਾ ਜੀ।
ਉਹ ਵੀ ਸਾਂਝਾ ਕਰਤਾ, ਬਿਲਕੁਲ। ਚਲੋ ਇੰਤਜ਼ਾਰ ਕਾਫੀ ਕਰਨਾ ਪਿਆ ਕਿ ਚਲੋ ਚੱਲਦੇ ਪ੍ਰੋਗਰਾਮ 'ਚ ਆ ਗਿਆ।
ਠੀਕ ਹੈ ਜੀ। ਤੇ ਉਹਨਾਂ ਦੀ ਕਾਲ ਵੀ ਆਈ ਹੈ, ਜੇ ਕਹੋ ਤੇ ਆਪਾਂ ਦੁਬਾਰਾ ਉਹਨਾਂ ਨੂੰ ਬੈਕ, ਉਹਨਾਂ ਦੀ ਮਿਸ ਕਾਲ ਵੀ ਆਈ ਹੋਈ ਹੈ, ਜੇ ਕਹੋ।
ਜੀ, ਜਿਵੇਂ ਤੁਸੀਂ ਠੀਕ ਸਮਝੋ।
ਹਾਂਜੀ, ਮੈਂ ਲਾ ਲੈਣਾ ਕਾਲ ਜੀ, ਉਹਨਾਂ ਦੀ WhatsApp 'ਤੇ ਕਾਲ ਆਈ, ਆਪਾਂ ਸੁਣ ਲੈਂਦੇ ਕੀ ਕਹਿੰਦੇ ਜੀ।
ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਜਮਾਂ ਹੀ ਪੁਖਤਾ ਹੋ ਜਾਣੀ ਗੱਲ ਫਿਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਹੈ ਜੀ।
ਕੋਈ ਸ਼ੱਕ ਹੋਊ ਦੋਸਤਾਂ ਮਿੱਤਰਾਂ ਨੂੰ ਤੇ ਉਹ ਵੀ ਨਿਕਲ ਜਾਣਾ। ਇਹ ਵੀ ਵਧੀਆ ਗੱਲ ਹੈ ਕਿ ਦੋਨੇ ਪੱਖ ਸਾਹਮਣੇ ਮੌਕੇ 'ਤੇ ਹੀ ਆ ਗਏ ਆ।
ਜੀ ਜੀ, ਸਹੀ ਹੈ ਜੀ, ਸਹੀ ਹੈ ਜੀ।
ਇਹ ਸੋਹਣੀ ਗੱਲ ਹੋ ਗਈ ਹੈ।
ਨਹੀਂ ਜੀ, ਕਾਲ ਡਿਕਲਾਈਨ ਕਰ ਦਿੱਤੀ ਉਹਨਾਂ ਨੇ, ਤਾਂ ਬਿੱਲ ਜਿਹੜਾ ਉਹ ਅਸੀਂ ਦੱਸ ਦਿੱਤਾ।
ਜੀ, ਚਲੋ ਬਿੱਲ ਆ ਗਿਆ ਆਪਣੇ ਕੋਲ।
ਤੋ ਖੈਰ ਆ ਗਈ ਹੈ ਜੀ ਕਾਲ ਆਪਾਂ ਨੂੰ। ਹੈਲੋ,
ਬਾਈ ਜੀ,
ਹਾਂਜੀ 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 ਬੀਬੀ ਜੀ।
ਬੂਟਿਆਂ ਦਾ ਬਿੱਲ, ਮੈਂ ਆਪਣੇ ਬੂਟੇ ਇੱਥੋਂ ਮੈਂ ਕਨਫਰਮ ਕਰਨ ਲੱਗੀ ਸੀ ਆਪਣੀ ਟੀਮ ਤੋਂ ਵੀ ਕੋਈ ਗਿਆ ਤਾਂ ਨਹੀਂ।
ਅੱਛਾ ਜੀ, ਨਹੀਂ ਅਸੀਂ, ਹਾਂਜੀ, ਤੁਹਾਡਾ ਬਿੱਲ ਰਿਸੀਵ ਕਰ ਲਿਆ ਜੀ।
ਮੇਰੀ ਕਦੇ ਵੀ ਉੱਥੇ ਮੇਰੀ ਗੱਲ ਸੁਣੋ, ਮੇਰੀ ਗੱਡੀ ਨਹੀਂ ਉੱਥੇ ਗਈ।
ਹਾਂਜੀ ਜੀ ਜੀ
ਸੁਣੋ, ਬਿੱਲ ਮੈਂ ਤੁਹਾਨੂੰ ਭੇਜਤਾ, ਠੀਕ ਹੈ?
ਜੀ ਜੀ ਜੀ
ਜਿਹੜਾ ਮਤਲਬ ਜੋ ਵੀ, ਮੈਂ ਨਹੀਂ ਕਿਸੇ ਬਾਰੇ ਕੁਝ ਕਹਿਣਾ ਚਾਹੁੰਦੀ, ਪਰ ਬੂਟਿਆਂ ਦਾ ਮੈਂ ਤੁਹਾਨੂੰ, ਹਾਂਜੀ
ਜੀ, ਠੀਕ ਹੈ ਜੀ। ਨਹੀਂ, ਅਸੀਂ ਤੁਹਾਡਾ ਬਿੱਲ ਜਿਹੜਾ ਜੀ ਦੱਸ ਦਿੱਤਾ ਕਿ ਉਹਨਾਂ ਨੇ ਸਾਨੂੰ ਉਹਨਾਂ ਦੀ ਟੀਮ ਵੱਲੋਂ ਜਾਂ ਉਹਨਾਂ ਵੱਲੋਂ ਬਿੱਲ ਭੇਜ ਦਿੱਤਾ ਗਿਆ ਜੀ 22 ਬੂਟਿਆਂ ਦਾ ਤੇ ਸ਼ਾਇਦ 4200 ਰੁਪਏ ਦਾ ਜੀ।
ਹਾਂਜੀ, ਇੰਨੇ ਹੀ ਬੂਟੇ ਲੱਗੇ ਮੇਰੇ ਘਰ 'ਚ। ਇੱਕ ਹੋਰ, ਜੇ ਕਿਸੇ ਕੋਲੇ ਮੇਰੀ ਗੱਡੀ ਦਾ ਉੱਥੇ ਗਈ ਦਾ ਪ੍ਰੂਫ ਹੋਵੇ ਵੀ ਮੈਂ ਉਹਦੀ ਨਰਸਰੀ ਦੇ ਆਲੇ ਦੁਆਲੇ ਗੱਡੀ ਲੈ ਕੇ ਵੀ ਗਈ ਹਾਂ ਜਿਹ 'ਚ ਬੂਟੇ ਆਏ ਆ, ਤਾਂ ਉਹ ਮੈਨੂੰ ਵੀਡੀਓ ਫੁਟੇਜ ਦੇ ਦੇਣ।
ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, thank you ਜੀ,
ਠੀਕ ਹੈ ਨਾ? ਓਕੇ ਵੀਰੇ, ਓਕੇ ਵੀਰੇ, thank you ਤੁਹਾਨੂੰ ਇਨਫੋਰਮ ਕਰਨ ਲਈ, ਤੁਹਾਨੂੰ ਫੋਨ ਕਰਨ ਲਈ। Thank you ਵੀਰੇ, thank you.
ਸ਼ੁਕਰੀਆ ਜੀ।
ਲਓ ਜੀ, ਲਓ, ਕਲੀਅਰ ਹੋ ਗਈ ਗੱਲ।
ਲਓ ਜੀ, ਠੀਕ ਹੈ ਜੀ, ਉਹਨਾਂ ਨੇ ਆਪਦਾ ਪੱਖ ਜਿਹੜਾ ਉਹ ਰੱਖ ਦਿੱਤਾ।
ਜੀ।
ਅਸੀਂ ਇਹ ਵੀ ਤਕਨੀਕੀ ਟੀਮ ਨੂੰ ਕਹਾਂਗੇ ਕਿ ਵਿੱਚੇ ਜੋੜ ਦੇਣਗੇ, ਉਹ ਸਾਰਾ ਕੁਝ ਵਿੱਚੇ ਆ ਜਾਏਗਾ।
ਜੀ ਜੀ। ਬਿਲਕੁਲ।
ਤੋ ਖੈਰ ਆ ਜੇ ਬਈ ਕਹਾਣੀ ਜਿੱਥੋਂ ਸ਼ੁਰੂਆਤ ਹੋਈ ਸੀ ਉੱਥੇ ਹੀ ਹੁਣ ਇਖਤਤਾਮ ਹੋ ਗਿਆ।
ਬਿਲਕੁਲ। ਜੀ ਜੀ। ਖੈਰ ਮਿੰਟੂ ਜੀ, ਬੱਲੀ ਸਾਹਿਬ, ਹੁਣ ਆਪਾਂ ਕੁਛ ਨਹੀਂ ਕਹਿਣਾ ਜੀ, ਹੁਣ ਜਿਹੜੀ ਸਾਰੀ ਗੱਲ ਹੈ ਉਹ ਸਾਹਮਣੇ ਆ ਗਈ ਹੈ।
ਠੀਕ ਹੈ ਜੀ, ਹਾਂਜੀ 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 ਹਾਂਜੀ, ਇਹਨਾਂ ਨੇ ਜੋ ਬਿੱਲ ਭੇਜਿਆ ਉਹ ਸਾਡਾ ਫਰਜ਼ ਬਣਦਾ ਜੀ, ਉਹਨਾਂ ਦਾ ਪੱਖ ਜਿਹੜਾ ਉਹ ਆ ਗਿਆ।
ਤੇ ਜੀ ਜੀ, ਬਿਲਕੁਲ ਬਿਲਕੁਲ। ਆਪਾਂ ਪਹਿਲਾਂ ਵਾਲਾ ਪੱਖ ਵੀ ਰੱਖ ਲਿਆ ਸੀ, ਦੂਸਰਾ ਵੀ।
ਫਿਰ ਵੀ ਮੈਂ ਕਹਿੰਦਾ ਕਿ ਅੱਜ ਚਲੋ ਇਹਨਾਂ ਨੇ ਫੋਨ ਜਿਹੜਾ ਸਾਨੂੰ ਬੈਕ ਕਾਲ ਕਰ ਲਈ, ਨਹੀਂ ਤਾਂ ਕਰਦੇ ਹੀ ਘੱਟ ਆ, ਅਗਲੇ ਦਿਨ ਕਰਦੇ ਹੁੰਦੇ ਜੀ।
ਜੀ ਜੀ ਜੀ। ਖੈਰ ਮਿੰਟੂ ਜੀ, ਇਹ ਵੀ ਵਧੀਆ ਗੱਲ ਹੋਈ ਤੇ ਅੱਜ ਸੱਚਮੁੱਚ ਪ੍ਰੋਗਰਾਮ ਜਿਵੇਂ ਮਿੱਤਰ ਕਹਿ ਰਹੇ ਸੀ ਕਿ ਸਵਾਦ ਆਇਆ ਤੇ ਵਧੀਆ ਹੁੰਦਾ ਨਾ, ਕਈ ਵਾਰੀ ਰੌਣਕ ਜਿਹੀ ਲੱਗ ਜਾਂਦੀ ਪ੍ਰੋਗਰਾਮ ਦੇ ਵਿੱਚ।
ਹਾਂਜੀ ਹਾਂਜੀ, ਨਹੀਂ ਫਰਜ਼ ਬਣਦਾ ਜੀ, ਕੋਈ ਗੱਲ ਨਹੀਂ।
ਜੀ।
ਉਹ ਅਸੀਂ ਇੰਨਾ ਤਾਂ ਪਤਾ ਕੀ ਹੈ ਜੀ, ਕਰਦੇ ਨਹੀਂ, ਜਿਹਨੂੰ ਮਰਜ਼ੀ ਕਰੋ, ਸਾਡਾ ਇਹ ਹੈ ਨਹੀਂਗਾ।
ਹੂੰ।
ਇਹ ਤਾਂ ਚਲੋ ਉਹਨਾਂ ਦਾ ਆਇਆ, ਸਾਡਾ ਫਰਜ਼ ਬਣਦਾ ਸੀਗਾ ਕਿ ਅਸੀਂ ਚੱਕੀਏ।
ਜੀ।
ਉਹ ਤਾਂ ਠੀਕ ਹੈ ਜੀ, ਕੁਝ ਲੋਕ ਤੁਹਾਨੂੰ ਪਤਾ ਉਹ ਤਾਂ ਊਂ ਹੀ ਕੰਟਰੋਵਰਸੀ ਕ੍ਰੀਏਟ ਕਰ ਦਿੰਦੇ ਆ, ਇੱਦਾਂ ਉੱਦਾਂ ਬੁੜਕ ਬੜਕ ਕੇ।
ਹਾਂ ਬਿਲਕੁਲ, ਉਹ ਤਾਂ ਟੈਗ ਵੀ ਉਹਦਾ, ਟਾਈਟਲ ਵੀ ਉੱਦਾਂ ਕਿ ਬਸ ਹੈ ਨਾ।
ਨਹੀਂ, ਹਾਂਜੀ ਹਾਂਜੀ, ਬਸ ਠੀਕ ਹੈ ਜੀ।
ਜੀ।